ਕਿਸਾਨ ਨੇ ਜਿਹੜੇ ਪੁਲਿਸ ਦੇ ਮਗਰ ਪੈ ਗਏ ਨੇ, ਡਾਂਗਾ ਜਿਹੜੇ ਝੰਡੇ ਨੇ। ਜੌਂਦ ਪਿੰਡ ਦੇ ਕੋਲ, ਨੈਸ਼ਨਲ ਹਾਈਵੇ ਦੇ ਕੋਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਕਿਸਾਨਾਂ ਦੇ ਵੱਲ। ਇਹ ਪੁਲਿਸ ਹੈ ਜਿਹੜੀ ਉਹ ਗੰਨ ਦੇ ਨਾਲ ਲਗਾਤਾਰ ਕਿਸਾਨਾਂ ਵੱਲ ਟੀਅਰ ਗੈਸ ਦੇ ਗੋਲੇ ਸੁੱਟ ਰਹੀ ਹੈ। ਤਾਂ ਬੀਕੇਯੂ ਉਗਰਾਹਾਂ ਦੇ ਜਿਹੜੇ ਕਿਸਾਨ ਨੇ, ਆਹ ਦੇਖੋ, ਭਗਵੰਤ ਸਿੰਘ ਮਾਨ ਜੋ ਲਗਾਤਾਰ ਕਹਿੰਦੇ ਆ ਕਿ ਕਿਸਾਨਾਂ ਦੀ ਸਰਕਾਰ ਹੈ, ਮੈਂ ਕਿਸਾਨਾਂ ਦਾ ਪੁੱਤਰ ਹਾਂ, ਹੁਣ ਕਿਸਾਨਾਂ ਦੇ ਉੱਪਰ ਉਹਦੇ ਹੀ ਪੰਜਾਬ ਪੰਜਾਬ ਕਿਸਾਨਾਂ ਦੇ ਹੀ ਪੰਜਾਬ ਦੇ ਵਿੱਚ ਕਿਸਾਨਾਂ ਦੇ ਹੀ ਉੱਪਰ ਕਿਸ ਤਰੀਕੇ ਨਾਲ ਗੋਲੇ ਸੁਟਵਾ ਰਹੀ ਹੈ। ਤਸਵੀਰ, ਵੱਡੇ ਪੈਕਟ ਨੇ, ਵੱਡੇ ਡੱਬੇ ਨੇ, ਉਹ ਪੁਲਿਸ ਦੇ ਮੋਢਿਆਂ ਉੱਪਰ ਟੰਗੇ ਨੇ, ਹੱਥਾਂ ਵਿੱਚ ਉਹ ਗੰਨਾਂ ਫੜੀਆਂ ਹੋਈਆਂ ਨੇ ਜਿਸ ਦੇ ਨਾਲ ਇਹ ਸੁੱਟਿਆ ਜਾ ਰਿਹਾ। ਮੇਰੇ ਵੱਲੋਂ, ਮੇਰੇ ਮੇਰੇ ਵੱਲੋਂ ਰੋਲ ਚੱਕਦਾ। ਤਾਂ ਪਿੰਡ ਜੌਂਦ ਦੇ ਕੋਲੇ ਨੈਸ਼ਨਲ ਹਾਈਵੇ ਦੇ ਉੱਪਰ ਕਿਸਾਨਾਂ ਦੇ ਉੱਤੇ ਟੀਅਰ ਗੈਸ ਆ ਜਿਹੜੀ, ਹੰਝੂ ਗੈਸ ਦੇ ਗੋਲੇ ਸੁੱਟਣ ਤੋਂ ਬਾਅਦ ਕਿਸਾਨ ਇੱਕ ਵਾਰ ਪਿੱਛੇ ਹੋ ਗਏ ਨੇ। ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜੀ ਗੈਸ ਦੇ ਗੋਲੇ ਨੇ, ਜਿਹੜੇ ਬੰਬ ਨੇ, ਉਹ ਸੜਕ ਦੇ ਉੱਪਰ ਡਿੱਗੇ ਹੋਏ ਨੇ। ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਗੋਲੇ ਨੇ ਉਹ ਸੁੱਟੇ ਗਏ ਨੇ ਤੇ ਕਿਸਾਨ ਜਿਹੜੀ ਵੱਡੀ ਗਿਣਤੀ ਦੇ ਵਿੱਚ ਉਹ ਇੱਥੋਂ ਇੱਕ ਵਾਰ ਪਿੱਛੇ ਖੜ ਗਏ ਨੇ। ਤਾਂ ਲਗਾਤਾਰ ਕਿਸਾਨ ਅੱਗੇ ਵੱਧ ਵੱਲ ਵਧਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਇਹ ਜਿਹੜੀ ਹੰਝੂ ਗੈਸ ਹੈ ਬੜੀ ਘਾਤਕ ਹੁੰਦੀ ਹੈ। ਤਾਂ ਤਸਵੀਰਾਂ ਦਿਖਾ ਦਿੰਦੇ ਆ, ਦੇਖੋ ਜਿਹੜੇ ਉਹ ਬੰਬ ਨੇ ਉਹ ਇੱਥੇ ਸੜਕ ਦੇ ਉੱਪਰ ਡਿੱਗੇ ਹੋਏ ਨੇ। ਤਾਂ ਇਹ ਮਾਹੌਲ ਆ ਜਿਹੜਾ, ਤਾਂ ਉਧਰ ਖੇਤਾਂ ਦੇ ਵੱਲ ਖੇਤਾਂ ਦੇ ਵੱਲ ਜਿਹੜੀ ਇਹ ਗੋਲੇ ਆ ਉਹ ਸੁੱਟੇ ਜਾ ਰਹੇ। ਆਹ ਦੇਖੋ, ਤਾਂ ਪੁਲਿਸ ਹੈ ਜਿਹੜੀ ਉਹ ਲਗਾਤਾਰ ਜਿਹੜੇ ਗੋਲੇ ਆ ਉਹ ਸੁੱਟ ਰਹੀ ਹੈ। ਤਸਵੀਰਾਂ ਵਿੱਚ ਦਿਖਾ ਦਿੰਦੇ ਆ ਕਿ ਪੁਲਿਸ ਹੈ ਜਿਹੜੀ ਉਹ ਗੰਨ ਦੇ ਨਾਲ ਲਗਾਤਾਰ ਕਿਸਾਨਾਂ ਵੱਲ ਟੀਅਰ ਗੈਸ ਦੇ ਗੋਲੇ ਸੁੱਟ ਰਹੀ ਹੈ। ਤਾਂ ਬੀਕੇਯੂ ਉਗਰਾਹਾਂ ਦੇ ਜਿਹੜੇ ਕਿਸਾਨ ਨੇ, ਆਹ ਦੇਖੋ, ਤਾਂ ਗੰਨ ਦੀਆਂ ਤਸਵੀਰਾਂ ਦਿਖਾਉਣੇ ਆ ਕਿ ਕਿਸ ਤਰੀਕੇ ਨਾਲ ਜਿਹੜੀ ਪੁਲਿਸ ਹੈ ਉਹ ਗੰਨ ਦੇ ਵਿੱਚ ਗੋਲਾ ਭਰਦੀ ਹੈ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਲਗਾਤਾਰ ਕਹਿੰਦੇ ਆ ਕਿ ਕਿਸਾਨਾਂ ਦੀ ਸਰਕਾਰ ਹੈ, ਮੈਂ ਕਿਸਾਨਾਂ ਦਾ ਪੁੱਤਰ ਹਾਂ, ਹੁਣ ਕਿਸਾਨਾਂ ਦੇ ਉੱਪਰ ਉਹਦੇ ਹੀ ਪੰਜਾਬ ਪੰਜਾਬ ਕਿਸਾਨਾਂ ਦੇ ਹੀ ਪੰਜਾਬ ਦੇ ਵਿੱਚ ਕਿਸਾਨਾਂ ਦੇ ਹੀ ਉੱਪਰ ਕਿਸ ਤਰੀਕੇ ਨਾਲ ਗੋਲੇ ਸੁਟਵਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਬੀਕੇਯੂ ਉਗਰਾਹਾਂ ਦੇ ਜਿਹੜੇ ਕਿਸਾਨ ਨੇ ਉਹ ਲਗਾਤਾਰ ਅੱਗੇ ਵੱਲ ਵਧਣ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੰਜਾਬ ਪੁਲਿਸ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਨਾਲ ਵਾਰ ਕਰ ਰਹੀ ਹੈ। ਤਸਵੀਰ ਦਿਖਾ ਦਿੰਦੇ ਇਧਰਲੇ ਪਾਸੇ ਕਿ ਜਿਹੜੇ ਹੰਝੂ ਗੈਸ ਦੇ ਜਿਹੜੇ ਵੱਡੇ ਪੈਕਟ ਨੇ, ਵੱਡੇ ਡੱਬੇ ਨੇ, ਉਹ ਪੁਲਿਸ ਦੇ ਮੋਢਿਆਂ ਉੱਪਰ ਟੰਗੇ ਨੇ, ਹੱਥਾਂ ਵਿੱਚ ਉਹ ਗੰਨਾਂ ਫੜੀਆਂ ਹੋਈਆਂ ਨੇ ਜਿਸ ਦੇ ਨਾਲ ਇਹ ਸੁੱਟਿਆ ਜਾ ਰਿਹਾ। ਤਾਂ ਬੀਕੇਯੂ ਉਗਰਾਹਾਂ ਦੇ ਕਿਸਾਨ ਨੇ ਜਿਹੜੇ ਉਹ ਲਗਾਤਾਰ ਵਧਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਸਰਕਾਰ ਦੇ ਵੱਲੋਂ ਲਗਾਤਾਰ, ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਹੰਝੂ ਗੈਸ ਸੁੱਟ ਕੇ ਉਹਨਾਂ ਨੂੰ ਪਿੱਛੇ ਵੱਲ ਖਦੇੜਿਆ ਜਾ ਰਿਹਾ। ਤਾਂ ਇਹ ਜਦੋਂ ਕਿਸਾਨ ਦਿੱਲੀ ਜਾ ਰਹੇ ਸੀ ਤਾਂ ਉਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਭਾਈ ਦਿੱਲੀ ਸਾਡੇ ਦੇਸ਼ ਦਾ ਹਿੱਸਾ, ਸਾਨੂੰ ਉੱਥੇ ਜਾਣ ਦਿਓ, ਪਰ ਅੱਜ ਕਿਸਾਨ ਆਪਣੇ ਹੀ ਪੰਜਾਬ ਦੇ ਵਿੱਚ ਬਠਿੰਡਾ ਡੀਸੀ ਦਫ਼ਤਰ ਜਾਣ ਦੀ ਗੱਲ ਕਰ ਰਹੇ ਸੀ ਤਾਂ ਉਹਨਾਂ ਨੂੰ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਘਰਾਂ ਵਿੱਚ ਡਿਟੇਨ ਕੀਤਾ ਗਿਆ, ਉਸ ਤੋਂ ਬਾਅਦ ਹੁਣ ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ। ਸੜਕ ਦੇ ਉੱਪਰ ਲਗਾਤਾਰ ਜਿਹੜੇ ਹੰਝੂ ਗੈਸ ਦੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ। ਤਾਂ ਕਾਫੀ ਵੱਡੇ ਪੱਧਰ ਦੇ ਉੱਪਰ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਵੀ ਇਹ ਗੈਸ ਆ ਜਿਹੜੀ ਉਹ ਮੂੰਹ ਅਤੇ ਅੱਖਾਂ ਦੇ ਵਿੱਚ ਪਈ ਹੈ, ਜੋ ਕਿ ਬੜਾ ਮਚਾਉਂਦੀ ਹੈ ਸਰੀਰ ਨੂੰ। ਤਾਂ ਉਹ ਕਿਸਾਨ ਆ ਜਿਹੜੇ ਉਹ ਪਿਛਲੇ ਵੱਲ ਖੜੇ ਹੋਏ ਨੇ, ਤਾਂ ਪੁਲਿਸ ਲਗਾਤਾਰ ਵਾਰ ਆ ਜਿਹੜੀ ਉਹ ਕਰਦੀ ਨਜ਼ਰ ਆ ਰਹੀ ਹੈ। ਤਾਂ ਕਿਸਾਨਾਂ ਦੇ ਵੀ ਕਹਿਣਾ ਕਿ ਅਸੀਂ ਇਨਸਾਫ ਮੰਗਣ ਬਠਿੰਡਾ ਜਾ ਰਹੇ ਸੀ, ਪਰ ਬਠਿੰਡਾ ਇਨਸਾਫ ਤਾਂ ਸਾਨੂੰ ਮਿਲਿਆ ਨਹੀਂ, ਪਰ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ ਜਿਹੜੇ ਵਾਰ ਨੇ ਉਹ ਜ਼ਰੂਰ ਮਿਲ ਰਹੇ ਨੇ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੁਲਿਸ ਅਤੇ ਕਿਸਾਨਾਂ ਦੇ ਵਿੱਚ ਭੇੜਾ ਜਿਹੜਾ ਉਹ ਸ਼ੁਰੂ ਹੋ ਗਿਆ। ਹੰਝੂ ਗੈਸ ਦੇ ਗੋਲੇ ਆ ਜਿਹੜੇ ਉਹ ਕਿਸਾਨਾਂ ਵੱਲ ਛੱਡੇ ਜਾ ਰਹੇ ਆ, ਤਾਂ ਕਿਸਾਨ ਨੇ ਜਿਹੜੇ ਉਹ ਅੱਗੇ ਵੱਲ ਵੱਧ ਚੁੱਕੇ ਨੇ। ਭੱਜ ਕੇ ਕਿਸਾਨ ਜਿਹੜੇ, ਪੁਲਿਸ ਆ ਜਿਹੜੀ ਉਹ ਭੱਜਦੀ ਨਜ਼ਰ ਦਿਖਾਈ ਦੇ ਰਹੀ ਆ। ਲਗਾਤਾਰ ਗੋਲੇ ਆ ਜਿਹੜੇ ਉਹ ਪੁਲਿਸ ਵੱਲ, ਪੁਲਿਸ ਆ ਜਿਹੜੀ ਉਹ ਸਿੱਟਦੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਆ ਜਿਹੜੀ ਉਹ ਭੱਜ ਰਹੀ ਹੈ, ਕਿਸਾਨ ਨੇ ਜਿਹੜੇ ਪੁਲਿਸ ਦੇ ਮਗਰ ਪੈ ਗਏ ਨੇ। ਡਾਂਗਾ ਜਿਹੜੇ ਝੰਡੇ ਨੇ ਕਿਸਾਨਾਂ ਦੇ ਕੋਲੇ, ਤਸਵੀਰਾਂ ਵਿੱਚ ਦੇਖ ਸਕਦੇ ਹੋ ਪੁਲਿਸ ਹੈ ਉਹ ਮੂਹਰੇ ਲਾ ਲਈ ਹੈ, ਕਿਸਾਨਾਂ ਨੇ ਪੁਲਿਸ ਆਪਣੇ ਮੂਹਰੇ ਲਾ ਲਈ ਹੈ। ਬੀਕੇਯੂ ਉਗਰਾਹਾਂ ਦੇ ਕਿਸਾਨ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ। ਤਾਂ ਜਿਉਂਦ ਪਿੰਡ ਦੇ ਕੋਲ, ਨੈਸ਼ਨਲ ਹਾਈਵੇ ਦੇ ਕੋਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਕਿਸਾਨਾਂ ਦੇ ਵੱਲ। ਤਾਂ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਗੋਲੇ ਸੁੱਟੇ ਜਾ ਰਹੇ ਨੇ। ਗੋਰੇ ਦੂਜੀ ਸਾਈਡ ਆ ਜਾ, ਗੋਰੇ ਉਲਟ ਸਾਈਡ ਆ ਜਾ। ਕਿੱਥੇ ਜੇ ਆ? ਖੇਤਾਂ 'ਚ ਆ ਜਾ, ਖੇਤਾਂ 'ਚ।
ਮੇਰੇ ਵੱਲੋਂ, ਮੇਰੇ ਮੇਰੇ ਵੱਲੋਂ ਰੋਲ ਚੱਕਦਾ। ਤਾਂ ਪਿੰਡ ਜੌਨ ਦੇ ਕੋਲੇ ਨੈਸ਼ਨਲ ਹਾਈਵੇ ਦੇ ਉੱਪਰ ਕਿਸਾਨਾਂ ਦੇ ਉੱਤੇ ਟੀਅਰ ਗੈਸ ਆ ਜਿਹੜੀ, ਹੰਝੂ ਗੈਸ ਦੇ ਗੋਲੇ ਸੁੱਟਣ ਤੋਂ ਬਾਅਦ ਕਿਸਾਨ ਇੱਕ ਵਾਰ ਪਿੱਛੇ ਹੋ ਗਏ ਨੇ। ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜੀ ਗੈਸ ਦੇ ਗੋਲੇ ਨੇ, ਜਿਹੜੇ ਬੰਬ ਨੇ, ਉਹ ਸੜਕ ਦੇ ਉੱਪਰ ਡਿੱਗੇ ਹੋਏ ਨੇ। ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਗੋਲੇ ਨੇ ਉਹ ਸੁੱਟੇ ਗਏ ਨੇ ਤੇ ਕਿਸਾਨ ਜਿਹੜੀ ਵੱਡੀ ਗਿਣਤੀ ਦੇ ਵਿੱਚ ਉਹ ਇੱਥੋਂ ਇੱਕ ਵਾਰ ਪਿੱਛੇ ਖੜ ਗਏ ਨੇ। ਤਾਂ ਲਗਾਤਾਰ ਕਿਸਾਨ ਅੱਗੇ ਵੱਧ ਵੱਲ ਵਧਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਇਹ ਜਿਹੜੀ ਹੰਝੂ ਗੈਸ ਹੈ ਬੜੀ ਘਾਤਕ ਹੁੰਦੀ ਹੈ। ਤਾਂ ਤਸਵੀਰਾਂ ਦਿਖਾ ਦਿੰਦੇ ਆ, ਦੇਖੋ ਜਿਹੜੇ ਉਹ ਬੰਬ ਨੇ ਉਹ ਇੱਥੇ ਸੜਕ ਦੇ ਉੱਪਰ ਡਿੱਗੇ ਹੋਏ ਨੇ। ਤਾਂ ਇਹ ਮਾਹੌਲ ਆ ਜਿਹੜਾ ਤਾਂ ਉਧਰ ਖੇਤਾਂ ਦੇ ਵੱਲ ਖੇਤਾਂ ਦੇ ਵੱਲ ਜਿਹੜੀ ਇਹ ਗੋਲੇ ਆ ਉਹ ਸੁੱਟੇ ਜਾ ਰਹੇ। ਆਹ ਦੇਖੋ, ਤਾਂ ਪੁਲਿਸ ਹੈ ਜਿਹੜੀ ਉਹ ਲਗਾਤਾਰ ਜਿਹੜੇ ਗੋਲੇ ਆ ਉਹ ਸੁੱਟ ਰਹੀ ਹੈ। ਤਸਵੀਰਾਂ ਵਿੱਚ ਦਿਖਾ ਦਿੰਦੇ ਆ ਕਿ ਪੁਲਿਸ ਹੈ ਜਿਹੜੀ ਉਹ ਗੰਨ ਦੇ ਨਾਲ ਲਗਾਤਾਰ ਕਿਸਾਨਾਂ ਵੱਲ ਟੀਅਰ ਗੈਸ ਦੇ ਗੋਲੇ ਸੁੱਟ ਰਹੀ ਹੈ। ਤਾਂ ਬੀਕੇਯੂ ਉਗਰਾਹਾਂ ਦੇ ਜਿਹੜੇ ਕਿਸਾਨ ਨੇ, ਆਹ ਦੇਖੋ, ਤਾਂ ਗੰਨ ਦੀਆਂ ਤਸਵੀਰਾਂ ਦਿਖਾਉਣੇ ਆ ਕਿ ਕਿਸ ਤਰੀਕੇ ਨਾਲ ਜਿਹੜੀ ਪੁਲਿਸ ਹੈ ਉਹ ਗੰਨ ਦੇ ਵਿੱਚ ਗੋਲਾ ਭਰਦੀ ਹੈ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਲਗਾਤਾਰ ਕਹਿੰਦੇ ਆ ਕਿ ਕਿਸਾਨਾਂ ਦੀ ਸਰਕਾਰ ਹੈ, ਮੈਂ ਕਿਸਾਨਾਂ ਦਾ ਪੁੱਤਰ ਹਾਂ, ਹੁਣ ਕਿਸਾਨਾਂ ਦੇ ਉੱਪਰ ਉਹਦੇ ਹੀ ਪੰਜਾਬ ਪੰਜਾਬ ਕਿਸਾਨਾਂ ਦੇ ਹੀ ਪੰਜਾਬ ਦੇ ਵਿੱਚ ਕਿਸਾਨਾਂ ਦੇ ਹੀ ਉੱਪਰ ਕਿਸ ਤਰੀਕੇ ਨਾਲ ਗੋਲੇ ਸੁਟਵਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਬੀਕੇਯੂ ਉਗਰਾਹਾਂ ਦੇ ਜਿਹੜੇ ਕਿਸਾਨ ਨੇ ਉਹ ਲਗਾਤਾਰ ਅੱਗੇ ਵੱਲ ਵਧਣ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੰਜਾਬ ਪੁਲਿਸ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਨਾਲ ਵਾਰ ਕਰ ਰਹੀ ਹੈ। ਤਸਵੀਰ ਦਿਖਾ ਦਿੰਦੇ ਇਧਰਲੇ ਪਾਸੇ ਕਿ ਜਿਹੜੇ ਹੰਝੂ ਗੈਸ ਦੇ ਜਿਹੜੇ ਵੱਡੇ ਪੈਕਟ ਨੇ, ਵੱਡੇ ਡੱਬੇ ਨੇ, ਉਹ ਪੁਲਿਸ ਦੇ ਮੋਢਿਆਂ ਉੱਪਰ ਟੰਗੇ ਨੇ, ਹੱਥਾਂ ਵਿੱਚ ਉਹ ਗੰਨਾਂ ਫੜੀਆਂ ਹੋਈਆਂ ਨੇ ਜਿਸ ਦੇ ਨਾਲ ਇਹ ਸੁੱਟਿਆ ਜਾ ਰਿਹਾ। ਤਾਂ ਬੀਕੇਯੂ ਉਗਰਾਹਾਂ ਦੇ ਕਿਸਾਨ ਨੇ ਜਿਹੜੇ ਉਹ ਲਗਾਤਾਰ ਵਧਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਸਰਕਾਰ ਦੇ ਵੱਲੋਂ ਲਗਾਤਾਰ, ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਹੰਝੂ ਗੈਸ ਸੁੱਟ ਕੇ ਉਹਨਾਂ ਨੂੰ ਪਿੱਛੇ ਵੱਲ ਖਦੇੜਿਆ ਜਾ ਰਿਹਾ। ਤਾਂ ਇਹ ਜਦੋਂ ਕਿਸਾਨ ਦਿੱਲੀ ਜਾ ਰਹੇ ਸੀ ਤਾਂ ਉਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਭਾਈ ਦਿੱਲੀ ਸਾਡੇ ਦੇਸ਼ ਦਾ ਹਿੱਸਾ, ਸਾਨੂੰ ਉੱਥੇ ਜਾਣ ਦਿਓ। ਪਰ ਅੱਜ ਕਿਸਾਨ ਆਪਣੇ ਹੀ ਪੰਜਾਬ ਦੇ ਵਿੱਚ ਬਠਿੰਡਾ ਡੀਸੀ ਦਫ਼ਤਰ ਜਾਣ ਦੀ ਗੱਲ ਕਰ ਰਹੇ ਸੀ ਤਾਂ ਉਹਨਾਂ ਨੂੰ ਪਹਿਲਾਂ ਤਾਂ ਪਿੰਡਾਂ ਦੇ ਵਿੱਚ, ਘਰਾਂ ਵਿੱਚ ਡਿਟੇਨ ਕੀਤਾ ਗਿਆ, ਉਸ ਤੋਂ ਬਾਅਦ ਹੁਣ ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ। ਸੜਕ ਦੇ ਉੱਪਰ ਲਗਾਤਾਰ ਜਿਹੜੇ ਹੰਝੂ ਗੈਸ ਦੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ। ਤਾਂ ਕਾਫੀ ਵੱਡੇ ਪੱਧਰ ਦੇ ਉੱਪਰ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਵੀ ਇਹ ਗੈਸ ਆ ਜਿਹੜੀ ਉਹ ਮੂੰਹ ਅਤੇ ਅੱਖਾਂ ਦੇ ਵਿੱਚ ਪਈ ਹੈ, ਜੋ ਕਿ ਬੜਾ ਮਚਾਉਂਦੀ ਹੈ ਸਰੀਰ ਨੂੰ। ਤਾਂ ਉਹ ਕਿਸਾਨ ਆ ਜਿਹੜੇ ਉਹ ਪਿਛਲੇ ਵੱਲ ਖੜੇ ਹੋਏ ਨੇ। ਤਾਂ ਪੁਲਿਸ ਲਗਾਤਾਰ ਵਾਰ ਆ ਜਿਹੜੀ ਉਹ ਕਰਦੀ ਨਜ਼ਰ ਆ ਰਹੀ ਹੈ। ਤਾਂ ਕਿਸਾਨਾਂ ਦੇ ਵੀ ਕਹਿਣਾ ਕਿ ਅਸੀਂ ਇਨਸਾਫ ਮੰਗਣ ਬਠਿੰਡਾ ਜਾ ਰਹੇ ਸੀ, ਪਰ ਬਠਿੰਡਾ ਇਨਸਾਫ ਤਾਂ ਸਾਨੂੰ ਮਿਲਿਆ ਨਹੀਂ, ਪਰ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ ਜਿਹੜੇ ਵਾਰ ਨੇ ਉਹ ਜ਼ਰੂਰ ਮਿਲ ਰਹੇ ਨੇ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੁਲਿਸ ਅਤੇ ਕਿਸਾਨਾਂ ਦੇ ਵਿੱਚ ਭੇੜਾ ਜਿਹੜਾ ਉਹ ਸ਼ੁਰੂ ਹੋ ਗਿਆ। ਹੰਝੂ ਗੈਸ ਦੇ ਗੋਲੇ ਆ ਜਿਹੜੇ ਉਹ ਕਿਸਾਨਾਂ ਵੱਲ ਛੱਡੇ ਜਾ ਰਹੇ ਆ। ਤਾਂ ਕਿਸਾਨ ਨੇ ਜਿਹੜੇ ਉਹ ਅੱਗੇ ਵੱਲ ਵੱਧ ਚੁੱਕੇ ਨੇ, ਭੱਜ ਕੇ ਕਿਸਾਨ ਜਿਹੜੇ, ਪੁਲਿਸ ਆ ਜਿਹੜੀ ਉਹ ਭੱਜਦੀ ਨਜ਼ਰ ਦਿਖਾਈ ਦੇ ਰਹੀ ਆ। ਲਗਾਤਾਰ ਗੋਲੇ ਆ ਜਿਹੜੇ ਉਹ ਪੁਲਿਸ ਵੱਲ, ਪੁਲਿਸ ਆ ਜਿਹੜੀ ਉਹ ਸਿੱਟਦੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਆ ਜਿਹੜੀ ਉਹ ਭੱਜ ਰਹੀ ਹੈ, ਕਿਸਾਨ ਨੇ ਜਿਹੜੇ ਪੁਲਿਸ ਦੇ ਮਗਰ ਪੈ ਗਏ ਨੇ। ਡਾਂਗਾ ਜਿਹੜੇ ਝੰਡੇ ਨੇ ਕਿਸਾਨਾਂ ਦੇ ਕੋਲੇ, ਤਸਵੀਰਾਂ ਵਿੱਚ ਦੇਖ ਸਕਦੇ ਹੋ ਪੁਲਿਸ ਹੈ ਉਹ ਮੂਹਰੇ ਲਾ ਲਈ ਹੈ, ਕਿਸਾਨਾਂ ਨੇ ਪੁਲਿਸ ਆਪਣੇ ਮੂਹਰੇ ਲਾ ਲਈ ਹੈ। ਬੀਕੇਯੂ ਉਗਰਾਹਾਂ ਦੇ ਕਿਸਾਨ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ। ਤਾਂ ਜਿਉਂਦ ਪਿੰਡ ਦੇ ਕੋਲ, ਨੈਸ਼ਨਲ ਹਾਈਵੇ ਦੇ ਕੋਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਕਿਸਾਨਾਂ ਦੇ ਵੱਲ।
ਤਾਂ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਗੋਲੇ ਸੁੱਟੇ ਜਾ ਰਹੇ ਨੇ। ਗੋਰੇ, ਦੂਜੀ ਸਾਈਡ ਆ ਜਾ। ਗੋਰੇ, ਉਲਟ ਸਾਈਡ ਆ ਜਾ। ਕਿੱਥੇ ਜੇ ਆ? ਖੇਤਾਂ 'ਚ ਆ ਜਾ, ਖੇਤਾਂ 'ਚ।